ਝਾਰਖੰਡ ਦੇ ਪਿੰਡ ਸ਼ਾਹਪੁਰ ਦੇ ਛੱਪੜ 'ਚ ਡੁੱਬਣ ਕਾਰਨ ਪੰਜ ਜਣਿਆਂ ਦੀ ਜਾਨ ਚਲੀ ਗਈ ਹੈ। ਤਾਂ ਛਠ ਤਿਉਹਾਰ ਮੌਕੇ ਹੁਣ ਤੱਕ ਗਿਆਰਾਂ ਲੋਕਾਂ ਦੀ ਡੁੱਬਣ ਕਾਰਨ ਅ, ਜਾਨ ਚਲੀ ਗਈ। ਝਾਰਖੰਡ ਦੇ ਹਜ਼ਾਰੀਬਾਗ ਦੇ ਵਿੱਚ ਇੱਕ ਛੱਪੜ ਦੇ ਵਿੱਚ ਨਹਾਉਂਦੇ ਸਮੇਂ ਚਾਰ ਨਾਬਾਲਗ ਲੜਕੀਆਂ ਸਮੇਤ ਪੰਜ ਜਣਿਆਂ ਦੀ ਮੌਤ ਹੋ ਗਈ। ਤਾਂ ਇਹ ਘਟਨਾ ਜਿਹੜੀ ਕਟਕਮ ਸੰਡੀ ਬਲਾਕ ਦੇ ਸ਼ਾਹਪੁਰ ਪੰਚਾਇਤ ਦੇ ਵਿੱਚ ਵਾਪਰੀ ਹੈ। ਤਾਂ ਪੁਲਿਸ ਸੁਪਰਡੈਂਟ ਦੇ ਅਨੁਸਾਰ ਆ ਕਟਕਮ ਸੰਡੀ ਥਾਣੇ ਦੇ ਸ਼ਾਹਪੁਰ ਪੰਚਾਇਤ ਦੇ ਨਾਲ ਸੰਬੰਧਿਤ ਚਾਰ ਕੁੜੀਆਂ ਅਤੇ ਇੱਕ ਬਾਰਾਂ ਸਾਲਾ ਲੜਕਾ ਆ ਛੱਪੜ ਦੇ ਵਿੱਚ ਨਹਾਉਣ ਗਏ, ਜੋ ਕਿ ਆ ਛੱਪੜ ਦੇ ਵਿੱਚ ਹੀ ਡੁੱਬ ਜਾਂਦੇ ਨੇ। ਤਾਂ ਝਾਰਖੰਡ ਦੇ ਵਿੱਚ ਆ ਛਠ ਤਿਉਹਾਰ ਦੌਰਾਨ ਡੁੱਬਣ ਵਾਲੇ ਲੋਕਾਂ ਦੀ ਗਿਣਤੀ ਹੈ ਜਿਹੜੀ ਹੁਣ ਗਿਆਰਾਂ ਤੱਕ ਪਹੁੰਚ ਗਈ ਹੈ। ਤਾਂ ਸੋਮਵਾਰ ਸਤਾਈ ਅਕਤੂਬਰ ਨੂੰ ਆ ਪੰਜ ਹੋਰ ਬੱਚੇ ਵੱਖ-ਵੱਖ ਥਾਵਾਂ ਉੱਤੇ ਡੁੱਬ ਗਏ ਨੇ ਅਤੇ ਉਹਨਾਂ ਨੂੰ ਬਚਾਇਆ ਵੀ ਨਹੀਂ ਜਾ ਸਕਿਆ। ਤਾਂ ਪੁਲਿਸ ਨੇ ਆਖਿਆ ਕਿ ਇਹਨਾਂ ਦੇ ਵਿੱਚੋਂ ਜ਼ਿਆਦਾਤਰ ਬੱਚੇ ਆ ਛਠ ਪੂਜਾ ਦੌਰਾਨ ਡੁੱਬ ਗਏ। ਤਾਂ ਵੱਡੀ ਖਬਰ ਝਾਰਖੰਡ ਦੇ ਪਿੰਡ ਆ ਸ਼ਾਹਪੁਰ ਤੋਂ ਸਾਹਮਣੇ ਆਈ ਹੈ, ਜਿੱਥੇ ਪਿੰਡ ਸ਼ਾਹਪੁਰ ਦੇ ਛੱਪੜ 'ਚ ਡੁੱਬਣ ਕਾਰਨ ਪੰਜ ਜਣਿਆਂ ਦੀ ਜਾਨ ਚਲੀ ਗਈ। ਤਾਂ ਝਾਰਖੰਡ ਦੇ ਹਜ਼ਾਰੀਬਾਗ ਦੇ ਵਿੱਚ ਇੱਕ ਛੱਪੜ ਦੇ ਵਿੱਚ ਨਹਾਉਂਦੇ ਸਮੇਂ ਆ ਚਾਰ ਨਾਬਾਲਗ ਲੜਕੀਆਂ ਸਮੇਤ ਪੰਜ ਜਣਿਆਂ ਦੀ ਜਾਨ ਚਲੀ ਗਈ ਹੈ। ਤਾਂ ਛਠ ਤਿਉਹਾਰ ਮੌਕੇ ਹੁਣ ਤੱਕ ਗਿਆਰਾਂ ਲੋਕਾਂ ਦੀ ਡੁੱਬਣ ਕਾਰਨ ਅ, ਜਾਨ ਚਲੀ ਗਈ।